ਪਿੰਡ ਬੇਗਮਪੁਰਾ ਦੇ ਸਰਪੰਚ ਹਰਕਮਲ ਸਿੰਘ ਜੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 30 ਨਵੰਬਰ ਨੂੰ ਪਿੰਡ ਬੇਗਮਪੁਰ ਵਿੱਚ ਵਾਲੀਬਾਲ ਆਲ ਓਪਨ ਟੂਰਨਾਮੈਂਟ ਅਤੇ ਬੱਚਿਆਂ ਦੇ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ ਤੇ ਇਹ ਸਮਾਗਮ ਸ੍ਰੀ ਗੁਰੂ ਨਾਨਕ ਸਪੋਰਟ ਕਲੱਬ, ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ। ਤੇ ਸਮਾਗਮ ਦੇ ਵਿੱਚ ਵਿਸ਼ੇਸ਼ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਿਲੌਰ ਪ੍ਰੇਮ ਕੁਮਾਰ ਜੀ ਪਹੁੰਚਣਗੇ ਅਤੇ ਜੇਤੂਆਂ ਨੂੰ ਇਨਾਮ ਵੰਡਣਗੇ ਤੇ ਪਹਿਲਾ ਇਨਾਮ 15,000 ਅਤੇ ਵੱਡਾ ਕੱਪ, ਦੂਸਰਾ ਇਨਾਮ 11,000 ਅਤੇ ਵੱਡਾ ਕੱਪ ਰੱਖਿਆ ਗਿਆ। ਤੇ ਸਰਪੰਚ ਹਰਕਮਲ ਸਿੰਘ ਜੀ ਵੱਲੋਂ ਸ਼ੀਤਲ ਕੋਚ ਅਤੇ ਜੋਰਡਨ ਦਾ ਖਾਸ ਸਨਮਾਨ ਵੀ ਕੀਤਾ ਜਾਵੇਗਾ। ਕਮੈਂਟਰੀ ਦੀ ਸੇਵਾ ਕਬੱਡੀ ਦੇ ਮੁੱਖ ਬੁਲਾਰੇ ਮਿੰਟਾ ਮੋਹ ਸਾਹਿਬ ਜੀ ਨਿਭਾਉਣਗੇ। ਤੇ ਅੰਤ ਦੇ ਵਿੱਚ ਸਰਪੰਚ ਸਾਹਿਬ ਨੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ 30 ਤਰੀਕ ਨੂੰ ਜ਼ਰੂਰ ਪਹੁੰਚ ਕੇ ਟੂਰਨਾਮੈਂਟ ਦੀ ਰੌਣਕ ਵਧਾਉਣ। ਪੱਤਰਕਾਰ ਤਜਿੰਦਰ ਕੁਮਾਰ ਦੀ ਖਾਸ report, Doaba public news channel.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਆਲੇ ਦੁਆਲੇ ਨਗਰਾਂ ਨਿਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪਿੰਡ ਬੇਗਮਪੁਰ ਵਿੱਚ ਵਾਲੀਬਾਲ ਦੇ ਮੈਚ ਰੱਖੇ ਆ, ਜੋ ਕਿ ਓਪਨ ਆ। ਵਧੀਆ ਕਲੱਬਾਂ ਆ ਰਹੀਆਂ, ਵਧੀਆ ਖਿਡਾਰੀ ਆ ਰਹੇ ਇੱਥੇ। ਸਾਰਿਆਂ ਨੂੰ ਬੇਨਤੀ ਕਰਦਾ ਕਿ 30 ਤਰੀਕ ਨੂੰ ਆ ਕੇ ਇੱਥੇ ਮੈਚ ਦੇਖੋ। ਬਾਕੀ ਜਿੰਨੇ ਵੀ NRI ਵੀਰ ਆ, ਨਗਰ ਨਿਵਾਸੀ ਆ, ਉਹਨਾਂ ਦੇ ਸਹਿਯੋਗ ਨਾਲ ਮੈਚ ਹੋ ਰਹੇ ਆ, ਕਿਉਂਕਿ ਉਹ ਸਾਡਾ ਬਹੁਤ ਸਹਿਯੋਗ ਦੇ ਰਹੇ ਆ, ਬਹੁਤ ਉਤਸ਼ਾਹ ਵਧਾ ਰਹੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵਧੀਆ ਮੈਚ, ਵਧੀਆ ਕੋਚ ਪਹੁੰਚ ਰਹੇ ਆ, ਕਿਉਂਕਿ ਅਸੀਂ ਛੋਟੇ ਬੱਚਿਆਂ ਦਾ ਵੀ ਰੋਜ਼ ਇੱਥੇ ਪ੍ਰੈਕਟਿਸ ਕਰਾਉਂਦੇ ਆ, ਉਹਨਾਂ ਬੱਚਿਆਂ ਦੇ ਵੀ ਮੁਕਾਬਲੇ ਹੋਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ 30 ਤਰੀਕ ਨੂੰ ਪਿੰਡ ਬੇਗਮਪੁਰ ਵਿੱਚ ਪਹੁੰਚੋ। ਸਾਰਿਆਂ ਦਾ ਧੰਨਵਾਦ ਹੋਊਗਾ।
ਤੇ ਇਨਾਮ ਦਾ ਦੱਸ ਦੇਣੇ ਸਰਪੰਚ ਸਾਹਿਬ, ਇਨਾਮ ਕੀ ਕੀ ਦਿੱਤੇ ਜਾ ਰਹੇ ਬੱਚਿਆਂ ਨੂੰ?
ਇਨਾਮ ਅਸੀਂ ਪਹਿਲਾ ਇਨਾਮ 15,000 ਦਾ, ਦੂਜਾ ਇਨਾਮ 11,000 ਦਾ ਆ। ਬਾਕੀ ਸਾਡੇ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਪਹੁੰਚ ਰਹੇ ਆ, ਜੋ ਸਾਰਿਆਂ ਦਾ ਮਾਣ ਸਨਮਾਨ ਕਰਨਗੇ, ਦੇਣਗੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਉਹਨੇ ਸਾਨੂੰ ਕਿਹਾ ਵੀ ਅਸੀਂ ਪਹੁੰਚਾਂਗੇ।
ਤੇ ਟੂਰਨਾਮੈਂਟ ਕਿੰਨੇ ਦਿਨ ਦਾ ਹੋਊਗਾ ਜੀ?
ਇਹ ਇੱਕ ਦਿਨ ਦਾ ਹੀ ਆ ਮੇਰਾ ਵੀਰ।
ਠੀਕ ਹੈ। ਤੇ ਕੋਈ ਕਿਸੇ ਨੇ ਸੰਪਰਕ ਕਰਨਾ ਹੋਵੇ, ਆਪਣਾ ਨੰਬਰ ਦੱਸ ਦਿਓ।
ਸੰਪਰਕ ਕਰਨਾ ਹੋਵੇ 98142 81975, 95017 09908।
ਇੱਕ ਮਿੰਟ, ਪਿੰਡ ਦਾ ਦੱਸ ਦਿਓ ਕਿੱਥੇ ਪੈਂਦਾ ਹੈ।
ਇਹ ਪਿੰਡ ਪੈਂਦਾ ਜੀ ਫਿਲੌਰ ਤੋਂ ਨੂਰਮਹਿਲ ਰੋਡ ਤੇ ਬੇਗਮਪੁਰ, ਪ੍ਰਤਾਪਪੁਰਾ ਤੇ ਬੇਗਮਪੁਰ ਅੱਡਾ ਇਕੱਠਾ ਹੀ ਆ ਇੱਕ ਥਾਂ। ਜੇ ਇਧਰੋਂ ਫਿਲੌਰ ਤੋਂ ਆਉਂਦੇ ਆ ਤੇ ਸੱਜੇ ਹੱਥ ਆ, ਤੇ ਨੂਰਮਹਿਲ ਤੋਂ ਆਉਂਦੇ ਆ ਤਾਂ ਖੱਬੇ ਹੱਥ ਆ।